ਮਸ਼ਹੂਰ comedian jaswinder bhalla ਦੀ, ਕਿਉਂਕਿ ਮਸ਼ਹੂਰ comedian jaswinder bhalla ਨੂੰ ਅੱਜ ਅੰਤਿਮ ਵਿਦਾਈ ਦਿੱਤੀ ਜਾਏਗੀ। ਮੋਹਾਲੀ ਦੇ ਬਲੌਂਗੀ 'ਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਬੀਤੇ ਕੱਲ੍ਹ ਹੀ ਉਹਨਾਂ ਦਾ ਦੇਹਾਂਤ ਹੋਇਆ ਸੀ। ਸਵੇਰ ਤਕਰੀਬਨ ਚਾਰ ਵਜੇ ਉਹਨਾਂ ਨੇ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਆਖੀਰ ਸਾਹ ਲਏ ਸੀ। ਉਹਨਾਂ ਦੀ ਬੇਟੀ ਦਾ ਇੰਤਜ਼ਾਰ ਹੋ ਰਿਹਾ ਸੀ, ਉਹ ਵੀ ਕੱਲ੍ਹ ਦੇਰ ਸ਼ਾਮ ਪਹੁੰਚ ਚੁੱਕੇ ਨੇ। ਜਸਵਿੰਦਰ ਭੱਲਾ ਦੀ ਪਾਰਥਿਵ ਦੇਹ ਨੂੰ ਉਹਨਾਂ ਦੇ ਘਰ ਐਂਬੂਲੈਂਸ ਰਾਹੀਂ ਲਿਆਂਦਾ ਗਿਆ ਹੈ ਤੇ ਚਾਹੁਣ ਵਾਲੇ ਅੰਤਿਮ ਦਰਸ਼ਨਾਂ ਦੇ ਲਈ ਉੱਥੇ ਪਹੁੰਚ ਰਹੇ ਨੇ ਤਾਂ ਜੋ ਇੱਕ ਝਲਕ ਉਹਨਾਂ ਦੀ ਦੇਖੀ ਜਾ ਸਕੇ, ਉਹਨਾਂ ਦੇ ਅੰਤਿਮ ਦਰਸ਼ਨ ਕੀਤੇ ਜਾ ਸਕਣ। ਕਰੀਬ ਇੱਕ ਵਜੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ ਤੇ ਬੀਤੇ ਕੱਲ੍ਹ ਹੀ ਤੜਕੇ ਚਾਰ ਵਜੇ ਦੇ ਕਰੀਬ ਉਹਨਾਂ ਨੇ ਆਖਰੀ ਸਾਹ ਲਏ ਸਨ। ਪੈਂਹਠ ਸਾਲ ਦੀ ਉਮਰ 'ਚ ਉਹਨਾਂ ਨੇ ਆਖਰੀ ਸਾਹ ਲਏ। ਕਈ ਦਿਨਾਂ ਤੋਂ ਬੇਹੱਦ ਹੀ ਬਿਮਾਰ ਚੱਲ ਰਹੇ ਸਨ। ਬ੍ਰੇਨ ਸਟ੍ਰੋਕ ਉਹਨਾਂ ਨੂੰ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦੀ ਹਾਲਤ ਗੰਭੀਰ ਹੋ ਗਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਨਾਂ ਨੇ ਇਸ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਤੇ ਫਿਲਮੀ ਜਗਤ 'ਚ ਸੋਗ ਦੀ ਲਹਿਰ ਹੈ। ਕਈ ਵੱਡੀ ਜੋ ਪੰਜਾਬੀ ਫਿਲਮੀ ਹਸਤੀਆਂ ਸੀ ਬੀਤੇ ਕੱਲ੍ਹ ਪਹੁੰਚੀਆਂ ਜਸਵਿੰਦਰ ਭੱਲਾ ਦੇ ਘਰ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ, ਦੁੱਖ ਵੰਡਾਇਆ। ਸੀਐਮ ਭਗਵੰਤ ਮਾਨ ਵੀ ਦੇਰ ਸ਼ਾਮ ਉੱਥੇ ਪਹੁੰਚੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਉਹਨਾਂ ਦੇ ਵੱਲੋਂ ਕੀਤਾ ਗਿਆ। ਤੇ gippy grewal, ਪ੍ਰੀਤ ਹਰਪਾਲ, ਗੁਰਪ੍ਰੀਤ ਘੁੱਗੀ, ਰੁਪਿੰਦਰ ਹਾਂਡਾ, ਕਮਲਜੀਤ ਅਨਮੋਲ ਇੱਥੇ ਪਹੁੰਚੇ ਤੇ ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਇੱਥੇ ਪਰਿਵਾਰ ਦੇ ਨਾਲ ਕੀਤਾ। ਮੇਰੇ ਨਾਲ ਮੇਰੇ ਸਹਿਯੋਗੀ ਮਨਪ੍ਰੀਤ ਚਾਹਲ ਲਾਈਵ ਜੁੜੇ ਹੋਏ ਨੇ ਜਸਵਿੰਦਰ ਭੱਲਾ ਦੇ ਘਰ ਦੇ ਬਾਹਰ। ਮਨਪ੍ਰੀਤ, ਕੀ ਕੁਝ ਇੱਥੇ ਦੀਆਂ ਤਸਵੀਰਾਂ, ਕਿਉਂਕਿ ਗਮਗੀਨ ਮਾਹੌਲ ਹੈ, ਇੱਥੇ ਮ੍ਰਿਤਕ ਦੇਹ ਨੂੰ ਰੱਖਿਆ ਗਿਆ ਹੈ ਤਾਂ ਜੋ ਚਾਹੁਣ ਵਾਲੇ ਉਹਨਾਂ ਦੇ ਅੰਤਿਮ ਦਰਸ਼ਨ ਕਰ ਸਕਣ। ਕਿੰਨੇ ਕੁ ਵਜੇ ਅੰਤਿਮ ਵਿਦਾਈ ਉਹਨਾਂ ਨੂੰ ਦਿੱਤੀ ਜਾਏਗੀ, ਕ੍ਰਿਮੇਸ਼ਨ ਉਹਨਾਂ ਦਾ ਹੋਏਗਾ ਤੇ ਕਿਹੜੀ ਕਿਹੜੀਆਂ ਵੱਡੀਆਂ ਹਸਤੀਆਂ ਪੰਜਾਬੀ ਫਿਲਮ ਇੰਡਸਟਰੀ ਨਾਲ ਜੁੜੀਆਂ ਹੋਈਆਂ, ਪੋਲੀਟੀਕਲ ਇੰਡਸਟਰੀ ਨਾਲ ਜੁੜੀਆਂ ਹੋਈਆਂ ਇੱਥੇ ਪਹੁੰਚਣਗੀਆਂ?
ਬਿਲਕੁਲ, ਸਭ ਜੋ ਤਸਵੀਰਾਂ ਜ਼ਰੀਏ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਘਰ ਦੀ ਤਸਵੀਰ ਹੈ ਬਿਲਕੁਲ, ਇਸ ਦੇ ਅੰਦਰ ਤੁਸੀਂ ਕਹਿ ਸਕਦੇ ਇਸ ਵਕਤ ਪਾਰਥਿਵ ਦੇਹ ਇਸ ਵਕਤ ਮੌਜੂਦ ਹੈ ਤੇ ਪਰਿਵਾਰ ਜਿਹੜੀਆਂ ਤੁਸੀਂ ਕਹਿ ਸਕਦੇ ਕਿ ਪਰਿਵਾਰਕ ਮੈਂਬਰ ਆ ਜਿਹੜੇ ਇਸ ਵਕਤ ਉਸ ਜਗ੍ਹਾ ਦੇ ਉੱਤੇ ਮੌਜੂਦ ਨੇ। ਤੁਹਾਨੂੰ ਇੱਕ ਸਟੇਜ ਦਿਖਾ ਦਾਂਗੇ, ਸਟੇਜ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿਸ ਜਗ੍ਹਾ ਦੇ ਉੱਤੇ ਆਮ ਲੋਕਾਂ ਦੇ ਲਈ ਜਿਹੜੀ ਪਵਿੱਤਰ ਪਾਰਥਿਵ ਦੇਹ ਆ ਉਸ ਨੂੰ ਰੱਖਿਆ ਜਾਵੇਗਾ ਤੇ ਆਮ ਲੋਕ ਉਸ ਜਗ੍ਹਾ ਤੇ ਆ ਕੇ ਜਿਹੜਾ ਭੱਲਾ ਸਾਹਿਬ ਉਹਨਾਂ ਦੇ ਦਰਸ਼ਨ ਕਰ ਪਾਉਣਗੇ। ਦੇਖੋ, ਵੱਡੀ ਗੱਲ ਇਹ ਹੈ ਕਿ ਇੱਕ ਵੱਡੇ ਕਲਾਕਾਰ, ਇੱਕ ਦੌਰ ਦਾ ਇਹ ਅੰਤ ਹੋਇਆ ਹੈ, ਇੱਕ ਉਸ ਸ਼ਖਸ ਦਾ ਅੰਤ ਹੋਇਆ ਹੈ ਜਿਸ ਵੱਲੋਂ ਤੰਜ ਜਿਹੜੇ ਤੰਜ ਕੱਸੇ ਜਾਂਦੇ ਸਨ, ਲੇਕਿਨ ਉਹ ਉਸ ਲਹਿਜ਼ੇ ਵਿੱਚ ਕੱਸੇ ਜਾਂਦੇ ਸਨ ਜਿਸ ਦੇ ਨਾਲ ਕਿਸੇ ਨੂੰ ਦੁੱਖ ਨਹੀਂ ਲੱਗਦਾ ਸੀ ਤੇ ਉਸ ਤੰਜ ਦੀ ਜਿਹੜੀ ਇੰਪੋਰਟੈਂਸ ਹੁੰਦੀ ਸੀਗੀ ਉਹ ਵੀ ਬੰਦੇ ਸਮਝ ਜਾਂਦੇ ਸਨ। ਦੇਖੋ, ਹੁਣ ਇਸ ਜਗ੍ਹਾ ਦੇ ਉੱਤੇ ਤੁਸੀਂ ਕਿਹਾ ਕਿ ਕਿਹੜੇ ਕਿਹੜੇ ਸ਼ਖਸ ਆ ਰਹੇ ਨੇ। ਦੇਖੋ, ਬੀਤੇ ਦਿਨਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਪਹੁੰਚੇ ਸਨ। ਅੱਜ ਵੀ ਵੱਡੀਆਂ ਸ਼ਖਸੀਅਤਾਂ ਇਸ ਜਗ੍ਹਾ ਤੇ ਆ ਰਹੀਆਂ ਨੇ, ਇਸ ਬਾਬਤ ਜਾਣਕਾਰੀ ਦਿੱਤੀ ਗਈ ਆ ਤੇ ਜਿਹੜੀਆਂ ਅੰਤਿਮ ਰਸਮਾਂ ਦੀ ਤੁਸੀਂ ਗੱਲ ਕੀਤੀ ਗਈ ਹੈ, ਦਸ ਤੋਂ ਗਿਆਰਾਂ ਵਜੇ ਤੱਕ ਇਸ ਜਗ੍ਹਾ ਦੇ ਉੱਤੇ ਲੋਕ ਆਉਣਗੇ, ਉਹਨਾਂ ਦੇ ਪਾਰਥਿਵ ਦੇਹ ਦੇ ਦਰਸ਼ਨ ਕਰਨਗੇ। ਉਸ ਤੋਂ ਬਾਅਦ ਇਸ ਜਗ੍ਹਾ ਤੋਂ ਸ਼ੁਰੂ ਕੀਤਾ ਜਾਵੇਗਾ ਕਿ ਸਫ਼ਰ ਸ਼ੁਰੂ ਕੀਤਾ ਜਾਵੇਗਾ ਜਿਹੜਾ ਬਲੌਂਗੀ ਦੇ ਵਿੱਚ ਕ੍ਰਿਮੇਸ਼ਨ ਗਰਾਊਂਡ ਆ ਉਸ ਜਗ੍ਹਾ ਤੇ। ਹੁਣ ਸਮੇਂ ਦੇ ਵਿੱਚ ਥੋੜ੍ਹੀ ਤਬਦੀਲੀ ਹੋ ਸਕਦੀ ਹੈ ਕਿਉਂਕਿ ਜਿਸ ਹਿਸਾਬ ਦੇ ਨਾਲ ਵੱਡੇ ਪੱਧਰ ਉੱਤੇ ਲੋਕਾਂ ਦਾ ਇੱਥੇ ਆਉਣਾ ਜਾਣਾ ਹੋਵੇਗਾ ਉਸ ਹਿਸਾਬ ਦੇ ਨਾਲ ਬੜਾ ਕੁਝ ਨਿਰਭਰ ਕਰੇਗਾ, ਕਿਉਂਕਿ ਵੱਡੇ ਪੱਧਰ ਉੱਤੇ ਲੋਕਾਂ ਦੀ ਇੱਥੇ ਆਉਣ ਦੀ ਉਮੀਦ ਆ, ਫਿਰ ਭਾਵੇਂ ਉਹ ਇੰਡਸਟਰੀ ਦੇ ਲੋਕ ਹੋਣ, ਭਾਵੇਂ ਉਹ ਰਾਜਨੀਤਿਕ ਦੇ ਨਾਲ ਸੰਬੰਧ ਰੱਖਦੇ ਲੋਕ ਹੋਣ, ਉਹ ਉਹਨਾਂ ਦਾ ਇੱਥੇ ਆਉਣਾ ਜਾਣਾ ਸੁਭਾਵਿਕ ਜਿਹਾ ਹੈਗਾ ਕਿ ਆਏਗਾ, ਕਿਉਂਕਿ ਜਿਸ ਸ਼ਖਸੀਅਤ ਦੇ ਭੱਲਾ ਸਾਹਿਬ ਮਾਲਕ ਸਨ ਉਸ ਉਹ ਬੜੇ ਲੋਕਾਂ ਨੂੰ ਪਿਆਰ ਕਰਦੇ ਸਨ। ਲੋਕਾਂ ਦੇ ਬਾਬਤ ਉਹਨਾਂ ਦੀ ਜਿਹੜੀ ਉਹਨਾਂ ਦੇ ਜਿਹੜਾ ਕੰਮ ਆ ਉਸ ਦੇ ਵਿੱਚ ਫਿਕਰ ਝਲਕਦੀ ਸੀ, ਸੁਸਾਇਟੀ ਨੂੰ ਲੈ ਕੇ ਉਹਨਾਂ ਦੇ ਜਿਹੜਾ ਕੰਮ ਆ ਉਹ ਆਪ ਮੂੰਹ ਮੁਹਾਰੇ ਬੋਲਦਾ ਸੀਗਾ। ਸੋ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਘਰ ਦੀਆਂ ਤਸਵੀਰਾਂ ਤੁਸੀਂ ਇਸ ਵਕਤ ਦੇਖਦੇ ਹੋ, ਲਗਾਤਾਰ ਲੋਕ ਇਸ ਜਗ੍ਹਾ ਦੇ ਉੱਤੇ ਆ ਰਹੇ ਨੇ। ਕੁਝ ਸਮਾਂ ਹੋਰ ਹੋ ਜਾਵੇ ਤਾਂ ਥੋੜਾ ਤੁਸੀਂ ਕਹਿ ਸਕਦੇ ਇੱਕ ਘੰਟੇ ਦੇ ਕਰੀਬ ਕਰੀਬ ਜਿਹੜਾ ਪਾਰਥਿਵ ਦੇਹ ਆ ਉਸ ਨੂੰ ਬਾਹਰ ਰੱਖਿਆ ਜਾਵੇਗਾ ਤੇ ਇੱਕ ਤੋਂ ਦੋ ਘੰਟੇ ਉਸ ਨੂੰ ਆਮ ਲੋਕਾਂ ਦੇ ਲਈ ਉਹ ਇਸ ਜਗ੍ਹਾ ਤੇ ਪਹੁੰਚ ਕੇ ਉਸ ਪਾਰਥਿਵ ਦੇਹ ਦੇ ਭੱਲਾ ਸਾਹਿਬ ਦੇ ਅੰਤਿਮ ਦਰਸ਼ਨ ਕਰ ਪਾਣਗੇ, ਤੇ ਜਿਸ ਤੋਂ ਬਾਅਦ ਬਲੌਂਗੀ ਦੇ ਕ੍ਰੀਮੇਸ਼ਨ ਗਰਾਊਂਡ ਕਰੀਬ ਬਾਰਾਂ ਤੋਂ ਸਾਢੇ ਬਾਰਾਂ ਜਾਂ ਇੱਕ ਵੀ ਵੱਜ ਸਕਦਾ ਹੈ ਜਦੋਂ ਉਸ ਜਗ੍ਹਾ ਤੇ ਜਾ ਕੇ ਕ੍ਰੀਮੇਸ਼ਨ ਗਰਾਊਂਡ ਦੇ ਵਿੱਚ ਭੱਲਾ ਸਾਹਿਬ ਨੂੰ ਅੰਤਿਮ ਰਸਮਾਂ ਜਿਹੜੀਆਂ ਤੁਸੀਂ ਕਹਿ ਸਕਦੇ ਹੋ ਪੰਜ ਤੱਤਵ ਦੇ ਵਿੱਚ ਵਿਲੀਨ ਹੋ ਜਾਣਗੇ ਉਹ, ਯਾਨੀ ਕਿ ਇੱਕ ਉਸ ਦੌਰ ਦਾ ਅੰਤ ਹੋ ਜਾਵੇਗਾ ਜੋ ਇਹ ਇੱਕ ਵੱਡੇ ਕਾਮੇਡੀਅਨ ਸਨ ਤੇ ਜਿਨ੍ਹਾਂ ਵੱਲੋਂ ਵੱਖ-ਵੱਖ ਮੁੱਦਿਆਂ ਉੱਤੇ ਬੜਾ ਮੁਖਰ ਹੋ ਕੇ, ਲੇਕਿਨ ਉਹਨਾਂ ਦਾ ਜਿਹੜਾ ਲਹਿਜ਼ਾ ਸੀਗਾ, ਜਿਸ ਹਿਸਾਬ ਦੇ ਨਾਲ ਉਹ ਬੋਲਦੇ ਸੀਗੇ, ਉਹ ਬੜਾ ਉਹ ਜਿਹਾ ਲਹਿਜ਼ਾ ਸੀਗਾ ਜਿਸ ਨਾਲ ਲੋਕਾਂ ਨੂੰ ਗੱਲ ਜ਼ਰੂਰ ਸਮਝ ਆਉਂਦੀ ਸੀਗੀ, ਲੇਕਿਨ ਲੋਕ ਉਸ ਗੱਲ ਦਾ ਗੁੱਸਾ ਨਹੀਂ ਕਰਦੇ ਸੀਗੇ। ਉਸ ਗੱਲ ਨੂੰ ਉਸ ਤਰੀਕੇ ਨਾਲ ਸਮਝਾਇਆ ਜਾਂਦਾ ਸੀਗਾ ਕਿ ਉਸ ਆਪਣਾ ਕੰਮ ਵੀ ਹੋ ਜਾਵੇ ਤੇ ਲੋਕਾਂ ਨੂੰ ਉਸ ਚੀਜ਼ ਦਾ ਜਿਹੜਾ ਇੰਪੋਰਟੈਂਸ ਹੈ, ਜਿਹੜਾ ਤੰਜ ਕੱਸਿਆ ਗਿਆ, ਉਸ ਦੀ ਇੰਪੋਰਟੈਂਸ ਵੀ ਸਮਝ ਆ ਜਾਵੇ। ਸੋ ਇਸ ਵਕਤ ਬਿਲਕੁਲ ਪਰਿਵਾਰ ਦੇ ਵਿੱਚ ਗਮਗੀਨ ਮਾਹੌਲ ਹੈ। ਸ਼ਰਮਾ ਜੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਪਰਿਵਾਰਕ ਦੇ ਸਾਰੇ ਮੈਂਬਰ ਜ਼ਿਆਦਾਤਰ ਇਸ ਜਗ੍ਹਾ ਦੇ ਉੱਤੇ ਪਹੁੰਚ ਚੁੱਕੇ ਨੇ, ਲਗਾਤਾਰ ਲੋਕ ਇਸ ਜਗ੍ਹਾ ਦੇ ਉੱਤੇ ਆ ਰਹਿੰਦੇ ਆਉਂਦੇ ਰਹਿਣਗੇ। ਤੇ ਹੁਣ ਹੋਰ ਤਸਵੀਰਾਂ ਤੁਹਾਨੂੰ ਜ਼ਾਹਰ ਕਰਾਂਗੇ ਕਿਉਂਕਿ ਜਿਸ ਹਿਸਾਬ ਦੇ ਨਾਲ ਇਸ ਜਗ੍ਹਾ ਤੇ ਮੈਂ ਆਪਣੇ ਸਹਿਯੋਗੀ ਨੂੰ ਅਮਨ ਨੂੰ ਕਹਾਂਗੇ, ਅਮਨ ਇੱਕ ਵਾਰੀ ਪਿੱਛੇ ਪੈਨ ਕਰਕੇ ਦਿਖਾ ਦਿਓ। ਦੇਖੋ ਜਿਸ ਹਿਸਾਬ ਦੇ ਨਾਲ ਇੱਥੇ ਮੂਵਮੈਂਟ ਹੋਏਗੀ ਉਸ ਹਿਸਾਬ ਦੇ ਨਾਲ ਇੱਕ ਵੱਖਰਾ ਟੈਂਟ ਇਸ ਜਗ੍ਹਾ ਦੇ ਉੱਤੇ ਲਗਾਇਆ ਗਿਆ, ਕਿਉਂਕਿ ਵੀਆਈਪੀ ਮੂਵਮੈਂਟਸ ਵੀ ਇੱਥੇ ਹੋਣਗੀਆਂ, ਜਿਹੜੇ ਇੰਡਸਟਰੀ ਨਾਲ ਸੰਬੰਧਿਤ ਰੱਖਦੇ ਲੋਕ ਆ ਉਹ ਵੀ ਇਸ ਜਗ੍ਹਾ ਉੱਤੇ ਪਹੁੰਚਣਗੇ। ਸੋ ਇੰਤਜ਼ਾਮ ਪੂਰੇ ਕੀਤੇ ਗਏ ਨੇ ਪੁਲਿਸ ਵੱਲੋਂ ਵੀ, ਜਿਹੜੀ ਪੁਲਿਸ ਦੀ ਇੱਕ ਟੀਮ ਆ ਉਸ ਜਗ੍ਹਾ ਉੱਤੇ ਮੌਜੂਦ ਆ, ਕਿਉਂਕਿ ਜਦੋਂ ਲੋਕਾਂ ਦਾ ਇੱਥੇ ਆਉਣਾ ਸ਼ੁਰੂ ਹੋਵੇਗਾ ਤਾਂ ਜਿਹੜੀ ਸਿਚੁਏਸ਼ਨ ਆ ਉਸ ਨੂੰ ਕੰਟਰੋਲ ਕੀਤਾ ਜਾਵੇ, ਕਿਉਂਕਿ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਨੇ ਲੋਕ, ਉਹਨਾਂ ਦੇ ਜਿਹੜੇ ਇਸ ਵਕਤ ਇਹਨਾਂ ਨੂੰ ਇੱਥੇ ਪਹੁੰਚਣਾ ਦਾ ਸਿਲਸਿਲਾ ਜਾਰੀ ਹੈ। ਕੁਛ ਜਿਹੜੇ ਹਾਲੇ ਵਿਅਕਤੀ ਨੇ ਉਹ ਵੀ ਅੰਦਰ ਪਹੁੰਚੇ ਹੋਏ ਨੇ, ਕੁਛ ਜਿਹੜੀਆਂ ਹਸਤੀਆਂ ਉਹ ਵੀ ਅੰਦਰ ਪਹੁੰਚੇ ਹੋਈਆਂ। ਤਾਂ ਫਿਲਹਾਲ ਸਰਬਜੋਤ ਜਿਹੜੀਆਂ ਤਸਵੀਰਾਂ ਹੈ ਇਹ ਘਰ ਦੀਆਂ ਤਸਵੀਰਾਂ ਹੈ, ਘਰ ਦੇ ਤਸਵੀਰਾਂ ਇਸ ਵਕਤ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਥੋੜ੍ਹਾ ਸਮਾਂ ਹੋਰ ਪੈ ਕੇ ਸਥਿਤੀ ਬਿਲਕੁਲ ਸਾਫ਼ ਹੋ ਜਾਵੇਗੀ ਕਿ ਜਦੋਂ ਵੀ ਥੋੜ੍ਹੇ ਸਮੇਂ ਤੱਕ ਮ੍ਰਿਤਕ ਦੇਹ ਨੂੰ ਲੋਕਾਂ ਦੇ ਲਈ ਇੱਥੇ ਦਰਸ਼ਨ ਕਰਨ ਦੇ ਲਈ ਬਾਹਰ ਲਿਆਂਦਾ ਜਾਵੇਗਾ, ਉਸ ਵਕਤ ਮਾਹੌਲ ਥੋੜ੍ਹਾ ਹੋਰ ਗਮਗੀਨ ਹੋ ਜਾਵੇਗਾ, ਕਿਉਂਕਿ ਭੱਲਾ ਸਾਹਿਬ ਦਾ ਉਹ ਜਿਹੜਾ ਰੂਪ ਕਿਸੇ ਨੇ ਸੋਚਿਆ ਵੀ ਨਹੀਂ ਸੀਗਾ ਕਿ ਇੰਨੀ ਜਲਦੀ ਦੇਖਣ ਨੂੰ ਮਿਲੇਗਾ, ਕਿਉਂਕਿ ਬਹੁਤ ਘੱਟ ਉਮਰ ਸੀ, ਪੈਂਹਠ ਸਾਲ ਦੀ ਸਿਰਫ ਉਹਨਾਂ ਦੀ ਉਮਰ ਸੀ ਤੇ ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹ ਇਸ ਜਹਾਨ ਤੋਂ ਰੁਖਸਤ ਹੋ ਗਏ ਨੇ। ਤਾਂ ਤੁਸੀਂ ਜਾਣ ਸਕਦੇ ਹੋ ਕਿ ਪਰਿਵਾਰ ਦੇ ਉੱਤੇ ਕੀ ਬੀਤਦੀ ਹੋਵੇਗੀ ਤੇ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਆ, ਖਾਸ ਤੌਰ ਤੇ ਭਾਵੇਂ ਫਿਲਮ ਇੰਡਸਟਰੀ ਦੇ ਨਾਲ ਸੰਬੰਧ ਰੱਖਦੇ ਹੋਣ, ਭਾਵੇਂ ਉਹ ਰਾਜਨੀਤੀ ਦੇ ਨਾਲ ਸੰਬੰਧ ਰੱਖਦੇ ਹੋਣ, ਉਹਨਾਂ ਨੂੰ ਬਿਲਕੁਲ ਇੱਕ ਇਸ ਚੀਜ਼ ਨੂੰ ਲੈ ਕੇ ਬਹੁਤ ਵੱਡਾ ਝਟਕਾ ਮਿਲਿਆ। ਜੀ ਸਰਬਜੋਤ।
ਮਨਪ੍ਰੀਤ, ਕਾਮੇਡੀ ਦੇ ਕਿੰਗ ਇਹਨਾਂ ਨੂੰ ਕਿਹਾ ਜਾਂਦਾ ਸੀ। ਅਕਸਰ ਇਹ ਕਿਹਾ ਜਾਂਦਾ ਹੈ ਕਿ ਬੰਦੇ ਨੇ ਆਪਣੀ ਉਮਰ 'ਚ ਕੀ ਕੁਝ ਕਮਾਈ ਕੀਤੀ ਹੈ ਉਸ ਦਾ ਪਤਾ ਉਦੋਂ ਹੀ ਚੱਲਦਾ ਹੈ ਜਦੋਂ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ ਹੈ, ਤੇ ਉਸ ਦੀ ਅੰਤਿਮ ਅਰਦਾਸ 'ਚ ਜਾਂ ਅੰਤਿਮ ਵਿਦਾਈ 'ਚ ਕਿੰਨੇ ਲੋਕਾਂ ਦਾ ਇਕੱਠ ਹੁੰਦਾ ਹੈ। ਕੀ ਕੁਝ ਇੱਥੇ ਦੀਆਂ ਤਸਵੀਰਾਂ ਸਿਕਿਉਰਿਟੀ ਨੂੰ ਲੈ ਕੇ ਤੇ ਕਿੰਨੇ ਕੁ ਲੋਕ ਇੱਥੇ ਪਹੁੰਚ ਸਕਦੇ ਨੇ, ਕਿਉਂਕਿ ਇੱਕ ਵੱਡੀ ਫੈਨ ਫੋਲੋਇੰਗ ਸੀ, ਚਾਹੇ ਉਹ ਆਮ ਲੋਕਾਂ 'ਚ ਹੋਏ, ਚਾਹੇ ਉਹ ਸੈਲੀਬ੍ਰਿਟੀਜ਼ 'ਚ ਹੋਏ, ਚਾਹੇ ਉਹ ਪੋਲੀਟੀਕਲ ਲੀਡਰਸ 'ਚ ਹੋਏ।
ਬਿਲਕੁਲ, ਦੇਖੋ, ਇੱਕ ਵੱਡੀ ਫੈਨ ਫੋਲੋਇੰਗ ਤੁਸੀਂ ਅਕ੍ਰੋਸ ਤੁਸੀਂ ਕਹਿ ਸਕਦੇ ਹਰੇਕ ਲੈਵਲ ਤੇ ਸੀਗੀ, ਭਾਵੇਂ ਉਹ ਪੋਲੀਟੀਕਲੀ ਹੋਵੇ, ਭਾਵੇਂ ਉਹ ਆਮ ਲੋਕਾਂ ਦੇ ਵਿੱਚ ਹੋਵੇ, ਭਾਵੇਂ ਉਹ ਸੁਪੀਰੀਅਰ ਕਲਾਸ ਹੋਵੇ, ਭਾਵੇਂ ਉਹ ਲੋਅਰ ਕਲਾਸ ਹੋਵੇ, ਹਰ ਪੱਧਰ ਦੇ ਉੱਤੇ ਭੱਲਾ ਸਾਹਿਬ ਵੱਲੋਂ ਲੋਕਾਂ ਦੇ ਮਾਮਲੇ ਦੀ ਗੱਲਬਾਤ ਵੀ ਕੀਤੀ ਗਈ, ਉਹਨਾਂ ਨੇ ਉਸ ਨੂੰ ਮਾਮਲਿਆਂ ਨੂੰ ਉਠਾਇਆ ਵੀ ਤੇ ਉਹਨਾਂ ਇਸੇ ਬਾਬਤ ਹੀ ਜਿਹੜੀ ਭਾਵੇਂ ਸੁਪੀਰੀਅਰ ਕਲਾਸ ਹੋਵੇ ਉਹਦੇ ਉੱਤੇ ਤੰਜ ਵੀ ਕਈ ਵਾਰੀ ਉਹ ਕੱਸਦੇ ਨਜ਼ਰ ਆਏ। ਪੋਲੀਟੀਕਲ ਸਟਾਇਰ ਉਹਨਾਂ ਵੱਲੋਂ ਬੜੇ ਚੰਗੇ ਅਤੇ ਸੁਚੱਜੇ ਤਰੀਕੇ ਨਾਲ ਕੱਸੇ ਜਾਂਦੇ ਸਨ, ਲੇਕਿਨ ਉਸ ਦੇ ਵਿੱਚ ਇੱਕ ਉਸ ਦਾ ਇੱਕ ਮੈਸੇਜ ਹੁੰਦਾ ਸੀਗਾ ਜੋ ਮੈਸੇਜ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਤੇ ਪੋਲੀਟੀਕਲ ਕਲਾਸ ਵੱਲੋਂ ਵੀ ਉਸ ਮੈਸੇਜ ਨੂੰ ਸਮਝਿਆ ਜਾਂਦਾ ਸੀ ਤੇ ਕਈ ਵਾਰੀ ਉਹਦੇ ਉੱਤੇ ਅਮਲ ਵੀ ਕੀਤਾ ਹੋਇਆ ਦਿਖਾਈ ਦਿੰਦਾ ਸੀਗਾ। ਹੁਣ ਤੁਸੀਂ ਸੁਰੱਖਿਆ ਦੀ ਗੱਲ ਕੀਤੀ, ਤੁਸੀਂ ਦੇਖ ਸਕਦੇ ਇਸ ਵਕਤ ਸੁਰੱਖਿਆ ਘਰ ਦੇ ਬਾਹਰ ਜ਼ਰੂਰ ਮੌਜੂਦ ਹੈਗੀ, ਕਿਉਂਕਿ ਜਿਸ ਹਿਸਾਬ ਦੇ ਨਾਲ ਵੀਆਈਪੀ ਇਸ ਜਗ੍ਹਾ ਦੇ ਉੱਤੇ ਪਹੁੰਚ ਰਹੇ ਨੇ, ਬੀਤੇ ਦਿਨਾਂ ਵੀ ਬਹੁਤ ਵੱਡੇ ਪੱਧਰ ਉੱਤੇ ਵੀਆਈਪੀਜ਼ ਦਾ ਇੱਥੇ ਆਉਣਾ ਜਾਣਾ ਸੀਗਾ ਤੇ ਉਸ ਹਿਸਾਬ ਦੇ ਨਾਲ ਇੱਥੇ ਸੁਰੱਖਿਆ ਜ਼ਰੂਰੀ ਹੋ ਜਾਂਦੀ ਹੈ ਕਿ ਇੱਥੇ ਮੁਹੱਈਆ ਕਰਵਾਈ ਜਾਵੇ। ਤਾਂ ਤਾਂ ਹੁਣ ਦੂਸਰੇ ਪਾਸੇ ਤੁਸੀਂ ਕਹਿ ਰਹੇ ਕਿ ਇੱਕ ਕਹਿ ਸਕਦੇ ਵੀ ਉਸ ਦੌਰ ਦਾ ਅੰਤ ਹੋਇਆ ਜੋ ਪੰਜਾਬ ਦੇ ਵਿੱਚ ਕਾਮੇਡੀ ਦਾ ਇੱਕ ਨਵਾਂ ਰੂਪ ਲੈ ਕੇ ਆਇਆ ਸੀਗਾ।
ਹੂੰ
ਜੇਕਰ ਪਰਿਵਾਰਕ ਪਿਛੋਕੜ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣੇ ਦੇ ਨਾਲ ਉਹ ਸੰਬੰਧ ਰੱਖਦੇ ਸਨ। ਉਹਨਾਂ ਦੇ ਪਿਤਾ ਬਹਾਦਰ ਸਿੰਘ ਭੱਲਾ ਜੋ ਪੇਸ਼ੇ ਵਜੋਂ ਇੱਕ ਅਧਿਆਪਕ ਸਨ। ਸੋ ਸ਼ੁਰੂ ਤੋਂ ਹੀ ਉਹਨਾਂ ਵੱਲੋਂ ਜਿਹੜੀ ਤੁਸੀਂ ਕਹਿ ਸਕਦੇ ਆ ਕਿ ਜਿਹੜੀ ਰੁਚੀ ਆ ਉਹ ਕਾਲਜ ਤੋਂ ਸ਼ੁਰੂ ਕਰ ਦਿੱਤੀ ਗਈ ਸੀ। ਕਾਲਜ ਦੇ ਵਿੱਚ ਸਟੇਜ ਸਾਂਭਣ ਤੋਂ ਲੈ ਕੇ ਅੱਜ ਇੰਡਸਟਰੀ ਦੇ ਉਸ ਥੰਮ ਇੱਕ ਬਣ ਚੁੱਕੇ ਸਨ, ਉਸ ਥੰਮ ਦੀ ਉਹ ਕੰਡੀਸ਼ਨ ਦੇ ਵਿੱਚ ਪਹੁੰਚ ਚੁੱਕੇ ਸਨ ਜਿੱਥੇ ਉਹਨਾਂ ਤੋਂ ਬਿਨਾਂ ਕਿਸੇ ਵੀ ਪੰਜਾਬੀ ਫਿਲਮ ਨੂੰ ਦਾ ਬਣਨਾ ਜਾਂ ਉਸ ਵਿੱਚ ਜੇਕਰ ਕਾਮੇਡੀਅਨ ਦਾ ਰੋਲ ਹੈਗਾ।
ਹੂੰ
ਦੇਖੋ, ਕਾਮੇਡੀਅਨ ਕਹਿਣਾ ਬਹੁਤ ਸੌਖਾ, ਲੇਕਿਨ ਕਾਮੇਡੀਅਨ ਦਾ ਇੱਕ ਜਿਹੜਾ ਅਭਿਨੈ ਹੈ ਨਾ, ਬੜਾ ਔਖਾ ਹੋ ਜਾਂਦਾ ਨਿਭਾਉਣਾ।
ਜੀ ਜੀ ਹੂੰ ਹੂੰ
ਆਪਣੇ ਆਪ ਨੂੰ ਤੁਸੀਂ ਉਸ ਚੀਜ਼ ਦੇ ਵਿੱਚ ਢਾਲਣਾ ਜਿਸ ਦੇ ਵਿੱਚ ਤੁਸੀਂ ਇੱਕ ਸੀਰੀਅਸ ਮੁੱਦੇ ਨੂੰ ਲੈ ਕੇ ਹਾਸੇ ਦੇ ਨਾਲ, ਵਿਅੰਗ ਦੇ ਨਾਲ ਗੱਲ ਨੂੰ ਸਮਝਾਉਣਾ, ਤਾਂ ਉਹ ਬੜੀ ਅਹਿਮ ਚੀਜ਼ ਹੋ ਜਾਂਦੀ ਹੈ। ਲੇਕਿਨ ਉਹਨਾਂ ਵੱਲੋਂ ਇਸ ਚੀਜ਼ ਦੇ ਉੱਤੇ ਮਹਾਰਤ ਹਾਸਲ ਕਰ ਲਈ ਗਈ ਸੀਗੀ ਤੇ ਇਸ ਮਹਾਰਤ ਦੇ ਹਾਸਲ ਕਰਨ ਤੋਂ ਬਾਅਦ ਹੀ ਲੋਕਾਂ ਦਾ ਬਹੁਤ ਵੱਡੇ ਪੱਧਰ ਉੱਤੇ ਉਹਨਾਂ ਨੂੰ ਪਿਆਰ ਮਿਲਿਆ ਤੇ ਅੱਜ ਉਹ ਪਿਆਰ ਸੁਭਾਵਿਕ ਆ, ਬੀਤੇ ਦਿਨ ਵੀ ਦਿਖਿਆ, ਕੱਲ੍ਹ ਵੀ ਦਿਖਿਆ ਦਿਖਿਆ ਤੇ ਅੱਜ ਵੀ ਸੁਭਾਵਿਕ ਤੌਰ ਦੇ ਉੱਤੇ ਜਦੋਂ ਅੰਤਿਮ ਯਾਤਰਾ ਹੋਵੇਗੀ ਤਾਂ ਉਹ ਵੱਡੇ ਪੱਧਰ ਉੱਤੇ ਪਿਆਰ ਲੋਕਾਂ ਦਾ ਉਹਨਾਂ ਨੂੰ ਦੇਖਣ ਨੂੰ ਮਿਲੇਗਾ। ਫਿਰ ਭਾਵੇਂ ਉਹ ਰਾਜਨੀਤਿਕ ਨੁਮਾਇੰਦੇ ਹੋਣ, ਭਾਵੇਂ ਉਹ ਇੰਡਸਟਰੀ ਦੇ ਨਾਲ ਸੰਬੰਧ ਰੱਖਦੇ ਨੁਮਾਇੰਦੇ ਹੋਣ, ਉਹ ਜ਼ਰੂਰ ਇਸ ਜਗ੍ਹਾ ਤੇ ਆ ਕੇ ਇੱਕ ਆਪਣੀ ਅੰਤਿਮ ਸ਼ਰਧਾਂਜਲੀ ਦੇਣ ਦੀ ਕੋਸ਼ਿਸ਼ ਜ਼ਰੂਰ ਕਰਨਗੇ।
ਹੂੰ
ਤੇ ਆ ਸੁਭਾਵਿਕ ਗੱਲ ਆ, ਇਸ ਜਗ੍ਹਾ ਦੇ ਉੱਤੇ ਆਮ ਲੋਕ ਜ਼ਰੂਰ ਪਹੁੰਚ ਰਹੇ ਨੇ।
ਜੀ ਮਨਪ੍ਰੀਤ, ਤੇ ਹਰ ਕਿਸੇ ਦੀ ਕੋਸ਼ਿਸ਼ ਰਹੇਗੀ ਕਿ ਇੱਕ ਲਾਸਟ ਝਲਕ ਜੋ ਹੈ ਉਹ ਪਾਈ ਜਾ ਸਕੇ।
ਆਮ ਲੋਕਾਂ ਦਾ ਜਦੋਂ ਸਵੇਰੇ ਆਏ।
ਬਹੁਤ ਬਹੁਤ ਸ਼ੁਕਰੀਆ ਮਨਪ੍ਰੀਤ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ।